ਵਾਹਿਗੁਰੂ ਜੀ ਕੀ ਫਤਿਹ। ਦੇਖੋ, ਬੜਾ ਮਤਲਬ ਕਿ ਗੰਭੀਰ ਵਿਸ਼ਾ ਅੱਜ ਦਾ ਜਿਹਦੇ ਤੇ ਬੈਠੇ ਅਸੀਂ। ਆਪਣਾ ਵੀਰ ਸੀ ਸੁਖਦੇਵ ਸਿੰਘ, ਤੇ ਮੇਰੀ ਚੰਗੀ ਭਲੀ ਨਾਲ ਗੱਲਬਾਤ ਵੀ ਹੋਈ ਸੀ ਥੋੜ੍ਹੇ ਦਿਨ ਪਹਿਲਾਂ, ਤੇ ਉਹ ਵੀਰ ਨੇ ਕਿਹਾ ਵੀ ਸੀ ਕਿੱਦਾਂ ਮਾਹੌਲ ਚੱਲ ਰਿਹਾ, ਕਿਸ ਤਰ੍ਹਾਂ। ਮੈਂ ਕਿਹਾ ਬਹੁਤ ਵਧੀਆ, ਠੀਕ ਹੈ, ਤੇ ਕਾਫੀ ਹੱਸੀ ਮਜ਼ਾਕ ਕੀਤੀ। ਪਰ ਇੱਕਦਮ ਹੀ ਅਗਲੇ ਦਿਨ ਮੈਨੂੰ ਸੁਣਨ ਚ ਆਇਆ ਕਿ ਉਹਦੀ ਵੀਰ ਦੀ ਗੱਡੀ ਨੂੰ ਅੱਗ ਲਗਾ ਦਿੱਤੀ ਆ। ਅੰਦਰ ਹੀ ਵੀਰ ਬੈਠਾ ਹੋਇਆ ਸੁਖਦੇਵ ਸਿੰਘ ਵੀਰ, ਤੇ ਉਹਨੇ ਦੱਸਿਆ ਵੀ ਵੀਰ ਨੇ ਕਿ ਪੁਲਿਸ ਦੀ ਗੱਡੀ ਵਿੱਚ ਦੋ ਬੰਦੇ ਸੀ ਜਿਨ੍ਹਾਂ ਨੇ ਕਿ ਮਤਲਬ ਅੱਗ ਲਗਾ ਦਿੱਤੀ ਗੱਡੀ ਅੰਦਰ। ਪਰ ਕਿਤੇ ਨਾ ਕਿਤੇ ਕਹਿ ਲਓ ਕਿ ਸਰਕਾਰਾਂ ਧੱਕੇਸ਼ਾਹੀ ਕਰਨ ਦੇ ਉੱਤਰ ਆ ਚੁੱਕੀਆਂ ਨੇ।
ਅਗਲਾ ਸਟੈਪ ਕੀ ਰਹਿਣ ਵਾਲਾ ਜੀ ਬਾਈ ਚਾਂਸ ਜੇ ਕਾਰਵਾਈ ਨਾਲ?
ਅਗਲਾ ਸਟੈਪ ਇਹੋ ਜੇ ਪ੍ਰਸ਼ਾਸਨ ਜਾਂ ਕਹਿ ਲਓ ਕਿ ਚੋਣ ਦੇ ਜਿਹੜੇ ਉੱਚ ਅਧਿਕਾਰੀ ਹੈ, ਜੇ ਕੋਈ ਕਾਰਵਾਈ ਨਹੀਂ ਕਰਦੇ ਤੇ ਕੋਈ ਨਾ ਕੋਈ ਤਿੱਖਾ ਸੰਘਰਸ਼ ਉਲੀਕਾਂਗੇ, ਕਿਉਂਕਿ ਉਹਦਾ ਰੀਜ਼ਨ ਕੀ ਹੈ, ਇਹ ਸਰਕਾਰਾਂ ਨੇ ਪਹਿਲਾਂ ਇਹਨਾਂ ਦਾ ਮਨੀਸ਼ ਸਿਸੋਦੀਆ ਸੀ, ਉਹ ਬਿਆਨ ਦੇ ਚੁੱਕਾ ਸੀ, ਅਸੀਂ ਸਰਕਾਰਾਂ ਜਦੋਂ ਚੋਣ ਲੜਨੀਆਂ ਵਾ, ਅਸੀਂ ਉਹਦੇ ਵਿੱਚ ਹਰ ਤਰ੍ਹਾਂ ਦਾ ਹੀਲਾ ਵਸੀਲਾ ਕਰਾਂਗੇ। ਉਹ ਕਰਦੀਆਂ ਵੀ ਪਈਆਂ। ਇਸ ਤੋਂ ਪਹਿਲਾਂ ਵੀ ਸਾਡੇ ਬੰਦਿਆਂ ਉੱਤੇ ਉਹਨਾਂ ਨੇ ਪਰਚੇ ਪਾ ਦਿੱਤੇ ਨੇ। ਕੁਝ ਮੈਨੂੰ ਵਰਕਰਾਂ ਦੇ ਫੋਨ ਵੀ ਆ ਰਹੇ ਨੇ ਕਿ ਸਾਡੇ ਨਾਲ ਮਤਲਬ ਕਾਫੀ ਜ਼ਿਆਦਾ ਵਧੀਕੀ ਕਰਦੇ ਪਏ ਨੇ, ਤੰਗ ਪਰੇਸ਼ਾਨ ਕਰਦੇ ਪਏ, ਇਹਨਾਂ ਦੇ ਸਰਪੰਚ ਮਾਰਦੇ ਕੁੱਟਦੇ ਪਏ ਨੇ, ਇੱਕ ਦੀਆਂ ਲੱਤਾਂ ਵੀ ਤੋੜ ਦਿੱਤੀਆਂ, ਐਕਸੀਡੈਂਟ ਵੀ ਕਰਵਾਤਾ। ਤੇ ਮਤਲਬ ਕਿ ਸਾਨੂੰ ਇਹ ਵੀ ਮਤਲਬ ਡਰ ਹੈ ਕਿ ਕੱਲ੍ਹ ਨਾ ਕੱਲ੍ਹ ਇਹਨਾਂ ਨੇ ਬੂਥਾਂ ਉੱਤੇ ਵੀ ਕੁਛ ਨਾ ਕੁਛ ਬਹੁਤ ਕੁਛ ਕਰ ਸਕਦੇ ਨੇ। ਸਾਡੇ ਮੁੰਡੇ ਇੱਥੇ ਕਾਫੀ ਡਰੇ ਹੋਏ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਚੋਣ ਕਮਿਸ਼ਨ ਸਾਹਿਬ ਨੂੰ ਕਿ ਇਹਦੇ ਉੱਤੇ ਗੰਭੀਰਤਾ ਨਾਲ ਮਤਲਬ ਕਿ ਲਿੱਤਾ ਜਾਵੇ ਸਟੈਂਡ, ਕੋਈ ਕਿਸੇ ਨੂੰ ਦਿੱਕਤ ਪਰੇਸ਼ਾਨੀ ਨਾ ਆਵੇ, ਕਿਉਂਕਿ ਇਹ ਲੋਕਤੰਤਰ ਦੇਸ਼ ਹੈ, ਹਰ ਕਿਸੇ ਨੂੰ ਵੋਟ ਪਾਉਣ ਦਾ ਅਧਿਕਾਰ ਹੈ।
ਇਹੋ ਜਿਹੇ ਹਾਲਾਤਾਂ 'ਚ ਤੁਹਾਨੂੰ ਲੱਗਦਾ ਕਿ ਨਿਰਪੱਖ ਚੋਣ ਹੋਏਗੀ ਜਾਂ ਹੋਏਗੀ?
ਦੇਖੋ, ਇਹ ਤੇ ਤੁਹਾਨੂੰ ਇਸ ਬਾਰੇ ਚੋਣ ਕਮਿਸ਼ਨ ਸਾਰਾ ਕੁਛ ਇਹਦੇ ਬਾਰੇ ਦੱਸ ਸਕਦੇ, ਕਿਉਂਕਿ ਉਹਨਾਂ ਦਾ ਦੱਸਣਾ ਬਹੁਤ ਜ਼ਰੂਰੀ ਹੈ ਇਹਦੇ ਵਿੱਚ। ਕਿਉਂਕਿ ਦੇਖੋ, ਇਹ ਲੋਕਤੰਤਰ ਦੇਸ਼ ਕਹਿੰਦੇ ਆ, ਇਹ ਲੋਕਤੰਤਰ ਦੇਸ਼ ਸਿਰਫ ਸਾਡੇ ਵਾਸਤੇ ਰਹਿ ਗਿਆ, ਬਾਕੀਆਂ ਵਾਸਤੇ ਕੋਈ ਨਹੀਂ ਰਹਿੰਦਾ ਪਿਆ। ਸਾਨੂੰ ਹੀ ਕਾਨੂੰਨ ਸਿਖਾਉਣਾ ਵਾ, ਅਸੀਂ ਤੇ ਕਾਨੂੰਨ ਦੀ ਉਲੰਘਣਾ ਬਿਲਕੁਲ ਨਹੀਂ ਕਰਦੇ ਪਏ। ਜਿਸ ਤਰ੍ਹਾਂ ਕਹਿੰਦੇ ਵੀ ਉਸ ਤਰ੍ਹਾਂ ਕਰਦੇ ਪਏ ਹਨਾ। ਜੇ ਸਾਨੂੰ ਕਹਿੰਦੇ ਤੁਸੀਂ ਦੋ ਚਾਰ ਗੱਡੀਆਂ ਖੜਨੀਆਂ, ਦੋ ਚਾਰ ਹੀ ਖੜਦੇ ਪਏ। ਜੇ ਸਾਨੂੰ ਕਹਿੰਦੇ ਤੁਸੀਂ ਪਾਰਕਿੰਗ ਦਾ ਕੋਈ ਇਸ਼ੂ ਨਾ ਕਰਾਇਓ, ਸੜਕਾਂ ਜਾਮ ਨਾ, ਪੂਰਾ ਡਿਸਪਲਿਨ ਰੱਖ ਕੇ ਹੀ ਚੱਲਦੇ ਪਏ, ਮਗਰ ਸਾਨੂੰ ਸਾਰਾ ਕੁਝ ਸਿਖਾਉਂਦੇ ਪਏ। ਅਸੀਂ ਤਾਂ ਠੀਕ ਤਰ੍ਹਾਂ ਕਰਦੇ ਪਏ, ਬਾਕੀਆਂ ਪਾਰਟੀਆਂ ਵੱਲ ਵੀ ਧਿਆਨ ਦਿਓ ਜਿਹੜੀਆਂ ਇਹਨਾਂ ਧੱਕੇਸ਼ਾਹੀ ਕਰਦੀਆਂ ਪਈਆਂ, ਉਹਨਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਜਾ ਰਿਹਾ।